ਪਾਕਿਸਤਾਨ ਪਾਕਿਸਤਾਨ ਅੱਤਵਾਦ ਹਿੰਦੁਸਤਾਨ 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 ਪਾਕਿਸਤਾਨ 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 ਅੱਤਵਾਦ ਅੱਤਵਾਦ ਹਿੰਦੁਸਤਾਨ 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 ਪਾਕਿਸਤਾਨ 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 ਅੱਤਵਾਦ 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 ਹਿੰਦੁਸਤਾਨ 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 ਪਾਕਿਸਤਾਨ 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 ਅੱਤਵਾਦ ਅੱਤਵਾਦ ਹਿੰਦੁਸਤਾਨ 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 ਪਾਕਿਸਤਾਨ ਪਾਕਿਸਤਾਨ ਅੱਤਵਾਦ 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 ਪਾਕਿਸਤਾਨ।
ਮੁਰਦਾਬਾਦ। ਬਾਦ। ਜਿੰਦਾਬਾਦ। ਜਿੰਦਾਬਾਦ। ਮੁਰਦਾਬਾਦ। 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 ਜਿੰਦਾਬਾਦ। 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 ਮੁਰਦਾਬਾਦ। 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 ਮੁਰਦਾਬਾਦ।
ਬੀਤੇ ਦਿਨੀ ਜੋ ਪਹਿਲਗਾਮ ਦੇ ਵਿੱਚ ਆਤੰਕਵਾਦੀਆਂ ਦੁਆਰਾ ਜਿਹੜਾ ਹਿੰਦੂ ਸਿੱਖ ਭਾਈਚਾਰੇ ਨੂੰ ਔਰ ਮੁਸਲਮਾਨ ਭਾਈਚਾਰੇ ਨੂੰ ਹਿੰਦੁਸਤਾਨ ਦੇ ਨੂੰ ਤੋੜਨ ਦੇ ਲਈ ਬੱਸਾਂ ਦੇ ਵਿੱਚੋਂ ਸਾਡੇ ਜਿਹੜੇ ਸੈਲਾਨੀ ਉੱਥੇ ਘੁੰਮਣ ਗਏ ਸੀ, ਉਹਨਾਂ ਨੂੰ ਕੱਢ ਕੇ ਬੱਸਾਂ ਦੇ ਵਿੱਚੋਂ ਪੁੱਛ ਪੁੱਛ ਕੇ ਮਾਰਿਆ ਗਿਆ ਕਿ ਤੇਰਾ ਨਾਂ ਕੀ ਹੈ, ਤੂੰ ਹਿੰਦੂ ਹੈ ਜਾਂ ਮੁਸਲਮਾਨ ਹੈ। ਜਿਹੜੇ ਲੋਕ ਨੇ ਇਹ ਅੱਤਵਾਦੀ ਲੋਕ ਹੁੰਦੇ ਨੇ, ਇਹਨਾਂ ਦਾ ਕੋਈ ਧਰਮ ਨਹੀਂ ਹੁੰਦਾ। ਇਹਨਾਂ ਦਾ ਇੱਕੋ ਧਰਮ ਹੈ ਆਤੰਕਵਾਦ ਔਰ ਆਪਸੀ ਭਾਈਚਾਰਕ ਸਾਂਝਾਂ ਨੂੰ ਖਰਾਬ ਕਰਨਾ। ਸੋ ਸਾਡੀ ਸਭ ਨੂੰ ਅਪੀਲ ਹੁੰਦੀ ਹੈ, ਇਹੋ ਜਿਹੇ ਲੋਕਾਂ ਦੇ ਮਗਰ ਲੱਗ ਕੇ ਤੁਸੀਂ ਆਪਸੀ ਭਾਈਚਾਰਕ ਸਾਂਝਾਂ ਨਾ ਤੋੜੋ। ਪਾਕਿਸਤਾਨ ਦੇ ਵਿੱਚ ਵੀ ਜਿੰਨੇ ਲੋਕ ਰਹਿੰਦੇ ਨੇ ਸਾਰੇ ਉਹ ਉਹਨਾਂ ਦੇ ਵਿੱਚ ਸਾਰੇ ਹੀ ਜਿਹੜੇ ਆਤੰਕਵਾਦੀ ਨਹੀਂ ਹੈ, ਉਹਨਾਂ ਵਿੱਚ ਵੀ ਅਮਨ ਪਸੰਦ ਲੋਕ ਬਹੁਤ ਨੇ। ਪਰ ਦੁੱਖ ਦੀ ਗੱਲ ਇਹ ਹੁੰਦੀ ਹੈ ਕਿ ਜਿਹੜੇ ਇਹ ਚੰਦ ਲੋਕ ਨੇ ਮਾਹੌਲ ਖਰਾਬ ਕਰਦੇ ਨੇ, ਬੱਸਾਂ ਦੇ ਵਿੱਚੋਂ ਕੱਢ ਕੇ ਮਾਰਦੇ ਨੇ, ਹਿੰਦੂ ਸਿੱਖ ਭਾਈਚਾਰਕ ਸਾਂਝਾਂ ਨੂੰ ਖਰਾਬ ਕਰਦੇ ਨੇ। ਬਹੁਤ ਹੀ ਦੁੱਖ ਦੀ ਗੱਲ ਹੈ। ਸੋ ਸਾਡੀ ਮਾਨਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਅਪੀਲ ਹੈ ਕਿ ਜਿਵੇਂ ਤੁਸੀਂ ਪਹਿਲਾਂ ਸਰਜੀਕਲ ਸਟ੍ਰਾਈਕ ਕੀਤੀ ਸੀ, ਉਦੋਂ ਤੁਸੀਂ ਇੱਕ ਫਿਲਮ ਦਾ ਟ੍ਰੇਲਰ ਦਿਖਾਇਆ ਸੀ, ਅੱਜ ਜਿਹੜੀ ਉਹ ਫਿਲਮ ਦਿਖਾਣੀ ਬਾਕੀ ਹੈ। ਹੁਣ ਉਹ ਟਾਈਮ ਆ ਗਿਆ ਹੈ ਕਿ ਜਿਹੜੇ ਅੱਤਵਾਦੀ ਨੇ ਇਹਨਾਂ ਨੂੰ ਘਰਾਂ ਦੇ ਵਿੱਚੋਂ ਕੱਢ ਕੇ ਮਾਰਿਆ ਜਾਵੇ, ਇਹਨਾਂ ਦੇ ਘਰ ਦੇ ਵਿੱਚ ਜਾ ਕੇ ਮਾਰਿਆ ਜਾਵੇ। ਸੋ ਜਿਹੜੇ ਸਾਡੇ ਭਰਾ ਜਿਹੜਾ ਸ਼ਹੀਦ ਹੋਏ, ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲ ਸਕੇ।
ਹਲੋ ਭਾਈ।
ਲਿਆ ਨੇੜੇ ਨੂੰ ਪੇਪਰ ਨੂੰ ਲਾ ਪਹਿਲਾਂ।